ਹਾਂਜੀ, ਕੀ ਹਾਲ ਚਾਲ ਆ ਦੋਸਤੋ? Harjinder Poultry farm ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਆਪਾਂ ਆਏ ਆ ਤੁੰਗਵਾਲੀ ਮੇਲੇ ਤੇ, ਤੇ ਬੱਕਰੀਆਂ ਦਾ ਮੇਲਾ ਲੱਗਦਾ ਬਹੁਤ ਭਾਰੀ ਇੱਥੇ। ਤੇ ਆ ਵਿੱਚ ਬੱਕਰੀਆਂ, ਕੁੱਕੜ, ਕਬੂਤਰ ਸਭ ਕੁਝ ਹੁੰਦਾ ਇੱਥੇ। ਹਰ ਵੀਰਵਾਰ ਨੂੰ ਲੱਗਦੀ ਆ ਮੰਡੀ ਇਹ। ਜੇ ਕਿਸੇ ਨੂੰ ਕੋਈ ਜਾਨਵਰ ਚਾਹੀਦਾ ਤਾਂ ਇੱਥੋਂ ਆ ਕੇ ਖਰੀਦ ਸਕਦਾ। ਆਹ ਦੇਖੋ, ਬਹੁਤ ਟੌਪ ਕੁਆਲਿਟੀ ਦੇ ਜਾਨਵਰ ਆਉਂਦੇ ਆ ਇੱਥੇ, ਦੇਖ ਸਕਦੇ ਹੋ।
ਹਾਂ, ਬਸ ਫਿਰਦੀ ਆ।
ਇੱਧਰ ਦੇਖੋ, ਬੱਕਰੇ, ਬੱਕਰੀਆਂ, ਕਬੂਤਰ, ਹਰ ਨਸਲ ਦੇ ਕਬੂਤਰ ਆਉਂਦੇ ਆ ਇੱਥੇ। ਇੱਧਰ ਬਾਈ ਕਬੂਤਰਾਂ ਵਾਲੇ ਕੋਲੇ ਵੀ ਲੈ ਚੱਲਦੇ ਆ। ਆਹ ਦੇਖੋ, ਇੱਧਰ ਬੈਠੇ ਉੱਡਣੇ ਕਬੂਤਰ ਬੈਠੇ ਆ, ਖਰਗੋਸ਼ ਲੱਗੇ ਕਬੂਤਰ। ਇੱਧਰ ਬਾਈ ਕੋਲੇ ਆ ਬੈਠੇ, ਦੇਖ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਹੈ, ਟੌਪ ਕੁਆਲਿਟੀ ਦੇ ਮੁਰਗੇ, ਮੁਰਗੀਆਂ, ਕਬੂਤਰ ਆਉਂਦੇ ਇੱਧਰ। ਦੇਖੋ, ਇਹ ਹਰ ਵੀਰਵਾਰ ਨੂੰ ਲੱਗਦਾ ਮੇਲਾ ਇੱਥੇ ਤੁੰਗਵਾਲੀ ਮੰਡੀ ਤੇ। ਤੇ ਜੇਕਰ ਕਿਸੇ ਨੇ ਆਉਣਾ ਹੋਵੇ ਤਾਂ ਆਪਣੇ ਤੁੰਗਵਾਲੀ ਮੇਲੇ ਤੇ ਆ ਸਕਦਾ ਹੈ। ਮੁਰਗੇ, ਮੁਰਗੀਆਂ, ਕਬੂਤਰ, ਕਤੂਰੇ, ਲੱਗੇ ਕਬੂਤਰ ਆ ਬੈਠੇ।
ਨਹੀਂ, ਬੱਚੇ ਨਹੀਂ, ਕਬੂਤਰੀ ਵੱਡੀ ਹੈਗੀ ਉਹਨਾਂ ਕੋਲ।
ਸੀਲ ਮੁਰਗੇ, ਬਹੁਤ ਪ੍ਰਕਾਰ ਦੇ ਮੁਰਗੇ ਮੁਰਗੀਆਂ। ਧੰਨਵਾਦ ਤੇ ਆਪਣਾ ਚੈਨਲ ਕਰਿਓ ਸਬਸਕ੍ਰਾਈਬ।